ਜੀ, Sandhu dairy farm sardulgarh ਤੇ ਸਵਾਗਤ ਹੈ।
ਪਾਸੇ ਖਤਮ ਕਰ ਦਿੰਦਾ ਹੁਣ ਨਾਲ ਬੱਚਾ ਪੂੰਛ ਮਾਰਦਾ ਤੇ ਆਹ ਵਾਲੀ ਮਾੜੀ ਪੂੰਛ ਕਰਿਆ ਕਰ।
ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰ ਦੇ ਘਰ ਪਰਿਵਾਰ ਠੀਕ ਹੋਣਗੇ। ਜੇ ਕਿਸੇ ਸੱਜਣ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਕਰ ਲਿਓ ਸੰਪਰਕ ਆਪਣੇ ਨਾਲ 62834 02919, 94621 34 94621, Sandhu dairy farm sardulgarh। ਬਾਕੀ ਜਿਹੜੇ ਆਪਣੇ ਵੀਡੀਓ ਦੇਖਦਾ ਬਾਈ, ਬਹੁਤ ਬਹੁਤ ਧੰਨਵਾਦ। ਅੱਜ ਤੁਹਾਨੂੰ ਸੰਧੂ ਫਾਰਮ ਤੇ ਦਿਖਾਉਣਾ ਮੱਝਾਂ, ਬਾਈ ਕੋਲੇ ਬਹੁਤ ਟੌਪ ਟੌਪ ਦੀਆਂ ਮੱਝਾਂ, 12 13 ਤਾਂ ਆਮ ਹੀ ਰਹਿੰਦੀਆਂ। ਤੇ ਬਾਕੀ ਬਾਈ ਨੂੰ ਪੁੱਛਾਂਗੇ ਕੀ ਗੱਲਬਾਤ ਹੈ।
ਪਾਣੀ ਕਰਦਾ ਸੀ ਬੱਚਾ।
ਆ ਜਾਓ, ਮਿਲਦੇ ਆ ਬਾਈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਆਪਣਾ ਨਾਮ ਦੱਸੋ ਵੀਰੇ।
ਜਗਦੇਵ ਸਿੰਘ ਜੀ, ਸਨ ਆਫ ਫਲੋਰ ਸਿੰਘ, ਰੋੜਕੀ ਜੀ,
ਪਿੰਡ? ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ ਜੀ।
ਠੀਕ ਹੈ।
ਬਾਰਡਰ ਜੇ ਤੇ ਰਹਿ ਜਾਂਦਾ ਜੀ ਪਿੰਡ।
ਅੱਛਾ, ਇੱਧਰ ਸਰਸਾ ਨੇੜੇ ਆ ਗਿਆ ਨਾ?
ਹਾਂ, ਸਰਸੇ ਦੇ ਬਾਰਡਰ ਜੇ ਤੇ ਰਹਿ ਜਾਂਦਾ ਜੀ।
ਬਾਈ ਮੱਝਾਂ ਬਾਈ ਇੱਧਰੋਂ ਲੈ ਕੇ ਆਉਂਦਾ ਸਾਰੀਆਂ, ਬਾਈ ਟੌਪ ਕੁਆਲਿਟੀ ਹੈ। ਜਿਹੜੀ ਬਾਈ ਆਪਾਂ ਮੱਝ ਦਿਖਾਈ ਜਾਂਦੇ ਆ, ਕਿੰਨਵਾਂ ਸੂਆ ਇਹ?
ਹਾਂਜੀ ਹਾਂਜੀ। ਇਹ ਦੂਜੇ ਸੂਈ ਹੈ ਜੀ।
ਦੂਜੇ ਸੂਏ ਆ, ਸੂਈ ਵੀ ਮੈਨੂੰ ਲੱਗਦਾ ਇੱਕ ਅੱਧੇ ਦਿਨ ਦੀ ਲੱਗਦੀ ਨਾ।
ਹਾਂ, ਪਰਸੋਂ ਦੀ ਸੂਈ ਹੈ ਜੀ।
ਮਗਰ ਬੱਚਾ ਬਾਈ?
ਕੱਟਾ ਜੀ।
ਮਗਰ ਕੱਟਾ। ਨਾੜਾਂ ਨੂੜਾਂ ਦੇਖੋ ਸੱਜਣੋ, ਗਾੜੀ ਪਛਾੜੀ ਆਹ ਦੇਖੋ। ਹਜੇ ਤਾਂ ਨਾ ਚਵਾਈ ਦਾ ਟਾਈਮ ਪਿਆ ਸਾਡਾ 3 ਘੰਟਿਆਂ ਦਾ। 3 ਘੰਟਿਆਂ ਨੂੰ ਦੇਖੋ ਕਹੇ ਜੀ ਬਣ ਜੂਗੀ। ਤੋੜ ਕੇ ਦਿਖਾਉਣਾ ਤੁਹਾਨੂੰ ਪਿੱਛੋਂ, ਦੇਖੋ ਬਾਡੀ ਬੁੱਡੀ। ਲੈ ਬਾਈ ਖੋਲੀ ਇਹਨੂੰ ਕਰਾਂ, ਦਿਖਾਈਏ ਆਪਣੇ ਦਰਸ਼ਕਾਂ ਨੂੰ।
ਲਓ ਜੀ। ਆਇਓ ਤਾਂ
ਪਤਲੀ ਚਮੜੀ, ਭੈਂ ਚ ਚੌੜੀ ਬੜੀ ਪਈ ਹੈ ਮੱਝ, ਜੈਡ ਬਲੈਕ ਹੈ ਭਰਾਵੋ। ਜੇ ਕਿਸੇ ਨੇ ਬਰੀਡ ਬਣਾਉਣੀ ਹੈ ਨਾ, ਇਹ ਜੀ ਮੱਝ ਨਾਲ ਮੱਥਾ ਲਾ ਲਿਆ ਕਰੋ, ਕੇਰਾਂ ਪੈਸੇ ਲੱਗਦੇ ਆ ਤੇ ਦੋ ਤਿੰਨ ਮੈਸਾਂ ਜਿੰਨੀ ਕੱਲੀ ਡੰਗ ਲਾ ਹੁੰਦੀ ਹੈ।
ਬੱਚਾ।
ਕਿੱਦੇ ਸੂਈ ਆ ਬਾਈ ਇਹ?
ਇਹਨੂੰ ਅੱਜ ਤੀਜਾ ਦਿਨ ਹੋਇਆ ਜੀ।
ਤੀਜਾ ਦਿਨ।
ਹਾਂਜੀ ਹਾਂਜੀ।
ਕਿੰਨਾ ਬਾਈ ਸਹੀ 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 ਬੋਲਾ?
ਬੌਲਾ ਹੁਣ 13 ਕਿਲੋ ਤਿਆਰ ਹੈ ਜੀ ਇਹਦੇ ਥੱਲੇ, ਡੱਬੇ ਮਾਰ ਕੇ ਲਿਜਾ ਸਕਦਾ ਅਗਲਾ।
13 ਕਿਲੋ ਤਿਆਰ ਹੈ। ਇੱਕ ਮਿੰਟ ਰੋ, ਇੱਕ ਮਿੰਟ ਰੋਕੀ ਇੱਥੇ। ਤੀਜਾ ਦਿਨ ਆ ਮਿੱਤਰੋ, 12 13 ਕਿਲੋ ਬਾਈ ਕਹਿੰਦਾ ਬੋਲਾ ਤਿਆਰ ਹੈ। ਤੇ ਕਪੈਸਿਟੀ ਬਾਈ ਕਿੰਨੀ ਕਹਿਦੀ ਜਿੱਥੋਂ ਆਈ ਹੈ?
ਇਹ ਪਿਛਲੇ ਕਿਹੜੇ 18 19 ਕਿਲੋ ਦੁੱਧ ਪਾਇਆ ਜੀ ਪਹਿਲਾਂ ਨੇ।
ਪਹਿਲਾਂ ਨੇ?
ਹਾਂਜੀ ਹਾਂਜੀ।
ਕਮਾਲ ਕਰਤੀ ਯਾਰ, ਬਾਕੀ ਗਵਾਹੀ ਭਰਦੀ ਹੈ ਮੱਝ। ਆ ਗਿਆ ਤਾਂ ਬੱਚਾ ਵੀ ਬਹੁਤ ਸੋਹਣਾ, ਕੱਟੀ ਹੈ ਨਾ? ਕੱਟਾ। ਮੈਂ ਕਿਹਾ ਚਲੋ ਕੱਟਾ, ਇਹਦੀ ਮੱਝ ਦਾ ਤਾਂ ਕੱਟਾ ਵੀ ਭਾਵੇਂ ਲੱਖ ਦਾ ਵਿਕ ਜਾਂਦਾ 2-3 ਮਹੀਨਿਆਂ ਦਾ। ਆਹ ਹੁੰਦੀਆਂ ਬਰੀਡਾਂ। ਆਹ ਢਿੱਲ ਢੁੱਲ ਜੀ ਪਈ ਇਹਨਾਂ ਲਈ ਵੀ ਸੂੰ ਤਾਂ ਹੀ ਲੱਗ ਰਿਹਾ, ਉਧਰੋਂ ਧੁੰਨੀ ਦਿੱਕ ਰਿਹਾ। ਤੇ ਹੁਣ ਆਪਾਂ ਪੁੱਛਾਂਗੇ ਤਾਂ ਬਾਈ ਨੂੰ ਰੇਟ ਰੂਟ ਕੀ ਹੈ ਤੇ ਕੀ ਗੱਲਬਾਤ ਹੈ। ਲੈ ਆਹ ਦੇਖੋ ਬਾਈ ਓਏ, ਕਿਆ ਬਾਤ ਹੈ ਯਾਰ, ਅਮਰੀਕਨ ਗਾਂ ਵਰਗਾ ਕਰਮ ਵਾਲੀ ਦਾ ਚੜਾਇਆ। ਬਾਈ ਦਾ ਕੱਦ ਹੀ ਵੱਡਾ, ਝੋਟੀ ਦਾ ਵੀ ਕੱਦ ਬਹੁਤ ਵੱਡਾ ਐਵੇਂ ਲੱਗਦਾ।
ਕੋਕੇ ਜਿਹੜੇ ਪਿਆ ਬਰਾਬਰ। ਰੇਟ ਦੱਸ ਇਹਦਾ ਹੁਣ ਕੀ ਹੈ?
ਰੇਟ ਬਾਈ ਜੀ ਫੋਨ ਤੇ ਮੌਕੇ ਤੇ ਕਰ ਲਾਂਗੇ, ਨੰਬਰ ਦੇਤਾ ਜੀ ਬਾਈ ਹੋਰਿਆਂ ਨੂੰ।
ਕੀ ਗੱਲ?
ਉਹ ਕਈ ਵਾਰ ਨਾ ਕੋਈ ਵੇਚਣ ਬੂਚਣ ਵਾਲਾ ਲੈ ਜਾਂਦਾ ਜੀ ਸਾਤੋਂ, ਫਿਰ ਦਿੱਕਤ ਆ ਜਾਂਦੀ ਹੈ ਭਾਅ ਦੀ।
ਅੱਛਾ।
ਹਾਂ, ਜਾਇਜ਼ ਭਾਅ ਨਾਲ ਹੀ ਦੇ ਦਿਆਂਗੇ ਝੋਟੀ।
ਬਾਈ ਨਾ ਇਤਰਾਜ਼ ਕਰਦੇ ਆ ਯਾਰ ਵਿੱਚ ਵੀ ਮੁੱਲ ਨਹੀਂ ਦੱਸਿਆ ਨਾ,
ਕਿਉਂ ਆਏ ਆ ਜੀ, ਅਸੀਂ ਵੀ ਗਾਹਾਂ ਅਗਲੇ ਨੂੰ ਵੇਚਣ ਵਾਲੇ ਕਈ ਵਾਰ ਭੇਜ ਦਿੰਦੇ ਆ, ਗਾਹਕ ਮੁੜ ਕੇ ਕਹਿ ਜਾਂਦਾ ਤੁਸੀਂ ਯਾਰ ਭਾਅ ਦੀ ਭਾਅ ਕੱਢਤੀ।
ਭਾਅ ਦੀ ਕੱਢਤੀ ਹੈ ਨਾ, ਉਹਨੇ ਵੀ ਗਾਂਹ ਵੇਚਣੀ ਹੁੰਦੀ ਹੈ ਨਾ।
ਹਾਂ, ਦਿੱਕਤ ਆ ਜਾਂਦੀ ਹੈ। ਹਾਂਜੀ ਹਾਂ, ਭਾਅ ਮੌਕੇ ਤੇ ਕੋਲੇ ਆ ਕੇ ਕਰ ਲਾਂਗੇ।
ਲੈ ਮਗਰ ਕੱਟੀ ਸੱਜਣੋ, ਬੰਦਾ ਮੁੜਦਾ ਨਹੀਂ।
ਚੋਕੇ ਭਲਾਂ ਦੀ ਚਾਰ ਡੰਗ ਲੈ ਜੇ। ਹੁਣ 13 ਕਿਲੋ ਅੱਜ ਮੰਨ ਕੇ ਚੱਲ ਤੀਜਾ ਚੌਥਾ ਦਿਨ ਵਿਆਹੀ ਨੂੰ ਹੋਇਆਗਾ, 13 ਕਿਲੋ ਦੁੱਧ ਡੱਬੇ ਮਾਰਮਾ ਹਾਜ਼ਰ ਹੈ ਜੀ।
ਠੀਕ ਹੈ, ਜੇ ਬੰਦਾ ਬਾਹਰੋਂ ਆਵੇ ਬਾਈ ਕੋਈ ਚੋ ਕੇ ਲੈਣੀ ਹੋਵੇ,
ਰਹਿਣ ਬਹਿਣ ਦਾ ਜਮਾ ਸਾਰੇ ਕਾਸੇ ਦੀ ਕੋਈ ਦਿੱਕਤ ਨਹੀਂ ਹੈਗੀ, ਸਾਰਾ ਪ੍ਰਬੰਧ ਹੈ ਬਾਡੇ ਲੋਟ, ਰਹਿ ਕੇ ਚੋ ਕੇ ਦੋ ਡੰਗ ਫੇਰ ਲੈ ਜੀ।
ਪ੍ਰਬੰਧ ਹੈਗਾ ਸਾਰਾ? ਠੀਕ ਹੈ।
ਹਾਂ,
ਲੈ ਬਾਈ ਇੰਨੀ ਸਹਿਤੀ ਤਾਂ ਕੋਈ ਦਿੰਦਾ ਨਹੀਂ ਜਿੰਨੀ ਬਾਈ ਨੇ ਕਹਿਤੀ ਹੈ। ਬਹੁਤ ਵੱਡੀ ਹੈ ਮੈਨੂੰ ਲੱਗਦਾ।
25 ਕਿਲੋ ਦੁੱਧ ਦੀ ਓਟ ਤੇ ਲੈ ਜੀ ਭਲਾਂ ਦੀ ਅਗਲਾ ਜੀ ਨੂੰ।
ਠੀਕ ਹੈ। ਬਾਕੀ ਯਾਰ ਨਾ ਮੱਝ ਨਰਮ ਲੈ ਲਿਆ ਕਰੋ, ਕਿਲੋ ਦੁੱਧ ਘੱਟ ਦੇ ਦੇ, ਕੋਈ ਚੱਕਰ ਹੀ ਨਹੀਂ ਹੁੰਦਾ। ਆਹ ਦੇਖੋ ਯਾਰ ਭੈਣ ਕਮਾਲ ਹੀ ਕਰ ਰੱਖੀ ਹੈ, ਪਤਲੀ ਚਮੜੀ।
ਠੰਡੀ ਹੈ ਜਮਾ।
ਲੈ ਬਾਈ ਹੁਣ ਇਹਦੇ ਆ ਰੇਟ ਚੱਲ, ਪਰ ਭਰਾਵੋ ਇਹਦੀ ਮਜਬੂਰੀ ਬਣ ਗਈ ਬਾਈ ਤੋਂ ਧਾਰ ਸੁਧਾਰ ਲੈ ਜਾਂਦੇ ਆ, ਉਹਦੇ ਨਾਲ ਫਰਕ ਪੈ ਜਾਂਦਾ ਭਰਾਵੋ।
ਇਹਦੇ ਆ ਜਾਓ ਜੀ ਇੱਧਰ, ਇਹਦਾ ਬੱਚਾ ਲਾ ਦਿੰਦਾ ਜੀ, ਇਹਦਾ ਬੱਚਾ ਲਾ ਦਿੰਦਾ ਮੈਂ।
ਬਾਕੀ ਬਾਈ ਕਹਿੰਦਾ ਰੇਟ ਜਾਇਜ਼ ਹੀ ਹੈ, ਕੋਈ ਬਾਹਲਾ ਨਹੀਂ ਹੈਗਾ।
ਆ ਇਹਦਾ ਮੂਹਰਾ ਕੰਨਾਂ ਦੇ ਥੱਲੋਂ ਵੀ ਕਰੋ।
ਇਹ ਕਿਤੇ ਸੂਈ ਆ ਵੀ ਅਨਾੜੂ ਹੈ ਇਹਦਾ ਵੀ ਨਾਲ ਹੀ ਹੈ।
ਇਹਨੂੰ ਵੀ ਤੀਜਾ ਦਿਨ ਹੀ ਹੈ ਜੀ, ਤਿੰਨ ਤਿੰਨ ਦਿਨਾਂ ਦੀਆਂ ਤਿੰਨੇ ਝੋਟੀਆਂ ਸੂਈਆਂ ਹੋਈਆਂ ਨੇ ਜੀ।
ਮਗਰ ਕੀ ਹੈ ਬਾਈ ਤੇ?
ਇਹਦੇ ਵੀ ਕੱਟਾ ਜੀ ਮਗਰ,
ਇਹਦੇ ਵੀ ਕੱਟਾ। ਕਿੰਨਵਾਂ ਸੂਆ ਬਾਈ ਇਹ?
ਇਹ ਵੀ ਦੂਜਾ ਸੂਆ ਜੀ।
ਹੁਣ ਤਾਂ ਬਹੁਤ ਟੌਪ ਦਾ ਲੱਗਿਆ, ਗੱਲ ਕਰ ਮਾੜਾ ਜਿਹਾ ਨੇੜੇ ਆ ਗਿਆ। ਆਹ ਤਾਂ ਪਿੱਛੋਂ ਕਿੱਥੇ ਬਹੁਤ ਆ ਬਾਈ,
ਉਹ ਬੱਚਾ
ਕਿੱਧਰੋਂ ਲਿਆਉਣਾ ਭਾਲ ਕੇ ਬਾਈ ਇਹ ਜਿਹੀਆਂ ਯਾਰ,
ਤੇ ਬਾਈ ਹਰਿਆਣੇ ਚੋਂ ਲਿਆਉਣੀ ਹੈਗੀ ਆਪਾਂ।
ਸਰਸੇ ਨੂੰ ਨਹੀਂ ਟੱਪ ਜਾਂਦੇ ਹੈ।
ਹਾਂਜੀ ਹਾਂਜੀ, ਹਾਂ ਤੋਰ ਦਿੰਦੇ ਹਾਂ।
ਲੈ ਹੁਣ ਤੋਰੀਏ ਆਪਾਂ ਨੂੰ। ਕਿੰਨਾ ਦੁੱਧ ਆ ਬਾਈ ਥੱਲੇ ਹੁਣ?
ਇਹਦੇ ਥੱਲੇ ਹੁਣ 11 ਕਿਲੋ ਬੋਲਾ ਹੈਗਾ ਜੀ ਮੌਕੇ ਦਾ, ਦੂਜਾ ਸੂਆ ਜੀ।
ਦੂਜਾ ਸੂਆ,
11 ਕਿਲੋ ਜਮਾ ਡੱਬੇ ਮਾਰਮਾ ਹਾਜ਼ਰ ਹੈ ਜੀ।
11 ਕਿਲੋ ਬੌਲਾ ਹਾਜ਼ਰ ਹੈ।
ਹਾਂਜੀ ਹਾਂਜੀ ਹਾਂਜੀ, ਚੋ ਕੇ ਲੈ ਜੀ ਅਗਲਾ ਦੋ ਡੰਗ ਭਲਾ, ਕੋਈ ਦਿੱਕਤ ਨਹੀਂ ਹੈ।
ਜੇ ਬੰਦਾ ਅੱਛਾ ਕੋਈ ਚੱਕਰ ਨਹੀਂ। ਲੈ ਤੂੰ ਮਿੱਤਰੋ ਸਹਿਦੀ ਤਾਂ ਨਹੀਂ ਹੁੰਦੀ ਕੋਈ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਮੱਝਾਂ ਸਾਰੀਆਂ ਟੌਪ ਕੁਆਲਿਟੀ ਹੈ। ਖੋਲੀ ਬਾਈ, ਆਹ ਬੱਚਾ ਆ ਗਿਆ ਨਾੜੂਆ ਨਾਲ ਹੀ ਇਹਦਾ।
ਬੋਲ ਨਹੀਂ
ਉਹ ਕੱਟਾ ਲਿਆਂਦਾ ਨਾ ਕੱਟੂ ਤੇ ਬਾਈ ਜੀ ਹੇਜ ਕਰਦੀ ਉਸ ਦਿਨ ਤਾਜੀ ਸੂਈ ਹੈ।
ਤੋਰ ਕੇ ਤਾਂ ਨਹੀਂ ਹੈ ਬੱਚਾ ਲਈਏ
ਤੋਰ ਤੂਰ ਚੈੱਕ ਕਰ ਲਓ ਭਰਾਵੋ ਯਾਰ, ਕਮਾਲ ਦੀ ਹੈ। ਆਹ ਮੱਝ ਨੂੰ ਨਾ ਐ ਨਾ ਕਹਿ ਦਿਓ ਬਾਈ ਏਖੜ ਦਾ ਆ, ਇਹਦਾ ਬੱਚਾ ਲਾਇਆ, ਬੱਚਾ ਉਹਦੇ ਨਾਲ ਨਾ ਦੂਰੋਂ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਥਣ ਥੁਣ ਦਾ ਪਤਾ ਲੱਗ ਜਾਂਦਾ।
ਪਛਮ ਜਾਂਦੀ ਹੈ ਜੀ। ਥਣ ਥੁਣ ਦਾ ਪਤਾ ਲੱਗ ਜਾਂਦਾ ਜੀ।
ਬਟਨ ਵਾਲੀ ਆ ਬਾਈ, ਬਟਨ ਵਾਲੀ ਆ ਦੇਖੋ, ਆਹ ਸੀ ਬਟਨ ਦੋ, ਬਟਨ ਵਾਲੀ ਤਾਂ ਕਹਿੰਦੇ ਬੰਬ ਕੱਢ ਦਿੰਦੇ ਦੁੱਧ ਵਾਲੀ ਭਰਾਵਾ।
ਇੱਧਰਲੇ ਪਾਸੇ ਨੂੰ ਤੋਰ ਦਿੰਦੇ, ਮਗਰੋਂ ਬਣਾ ਲਓ ਜੀ।
ਬਾਕੀ ਦੇਖੋ, ਹਾਂ ਦੇਖੋ ਇਹ ਜਿਹੀਆਂ ਮੱਝਾਂ ਕਿੱਥੇ ਮਿਲਦੀਆਂ ਭਰਾਵੋ। ਮੋੜ ਲਿਆ ਬਾਈ।
ਆਏ ਬਤਾ
ਇਹਦੀ ਕਿੰਨੀ ਕੋਟ ਆਈ ਆ ਬਾਈ ਦੁੱਧ ਦੀ?
ਦੁੱਧ ਨੇ ਪਿਛਲੇ ਗੇੜੇ ਪਹਿਲਣ ਨੇ 15 ਕਿਲੋ ਪਾਇਆ ਜੀ।
ਅੱਛਾ
ਹਾਂਜੀ,
ਪਹਿਲਾਂ ਨੇ 15 ਕਿਲੋ।
17 18 ਕਿਲੋ ਖੁੱਲਾ ਦੁੱਧ ਦੇ ਦੂਗੀ।
ਬਾਕੀ ਥਾਂ ਧਾਰ ਧੂਰ ਕਿਵੇਂ ਆ ਬਾਈ ਇਹਦੀ? ਮੈਨੂੰ ਤਾਂ ਯਾਰ ਪੋਲੀ ਪੋਲੀ ਲੱਗਦੀ ਹੈ ਨਾ।
ਬਹੁਤ ਚੰਗਾ ਚੋਣ ਲੱਗਿਆ ਜੀ, ਟੌਪ ਦਾ, ਫੁੱਲ ਟੌਪ ਦਾ ਚੋਣ ਹੈ ਜੀ।
ਆਹ ਦੇਖੋ ਬਟਨ ਭਰਾਵੋ, ਆਹ ਹੁੰਦੇ ਆ ਬਟਨ, ਇੱਥੋਂ ਲੇਵਾ ਦੇਖੋ।
ਥਣ ਬਦਲਾ ਚੱਲੋ।
ਥੋੜਾ ਜਿਹਾ ਬੱਚੇ ਨੂੰ ਵੱਧ ਹੀ ਚੰਘਾਤਾ ਉਹਨੇ, ਨਹੀਂ ਤਾਂ ਅੜੀ ਪਈ ਸੀ। ਅਸੀਂ ਦੂਜੀ ਦੀ ਵੀਡੀਓ ਬਣਾਉਣ ਲੱਗੇ।
ਬੰਨ ਦੇ।
ਕਿੰਨਾ ਕੁ ਤੇ ਦੁੱਧ ਬਾਈ ਇਹ?
ਇਹ ਦੁੱਧ 18 ਕਿਲੋ ਪਾ ਦੂ ਜੀ ਖੁੱਲਾ।
ਅੱਛਾ, ਇਹ ਦੰਦਾਂ 'ਚ ਹੀ ਹੈ ਕਿ ਟੱਪ ਗਈ?
ਹਾਂਜੀ ਹਾਂ, ਇਹ ਵੀ ਦੰਦਾਂ 'ਚ ਹੀ ਹੈ ਜੀ।
ਅੱਛਾ, ਝੋਟੀਆਂ ਬਾਈ ਦੂਜੇ ਦੂਜੇ ਸੂਏ ਆ, ਕਮਾਲ ਹੋ ਰਹੀ ਹੈ ਜਮਾ।
ਹਾਂਜੀ,
ਇਹਦੇ ਮਗਰ ਬੱਚਾ?
ਇਹਦੇ ਮਗਰ ਵੀ ਕੱਟਾ ਜੀ।
ਇਹਦੇ ਮਗਰ ਵੀ ਕੱਟਾ, ਕੋਈ ਗੱਲ ਨਹੀਂ, ਕੱਟੇ ਇਹਨਾਂ ਦੇ ਉਹਨਾਂ ਦੇ ਵੇਖੇ ਇੱਥੇ ਚੈੱਕ ਕਰੋ ਭਰਾਵਾ।
ਮਾੜਾ ਥੋੜਾ ਜਿਹਾ ਪਾਣੀ ਮਾਰ ਲਾ ਵੀ।
ਤੇ ਰੇਟ ਬਾਈ ਇਹਦਾ?
ਰੇਟ ਇਹਦਾ ਵੀ ਜੀ ਮੌਕੇ ਤੇ ਕਰ ਲਾਂਗੇ ਜੀ। ਨੰਬਰ ਦੇਤਾ ਤੁਹਾਨੂੰ ਸਕਰੀਨ ਤੇ, ਮੌਕੇ ਤੇ ਜਨਾਬ ਆ ਕੇ ਕੋਲੇ ਚੋ ਕੇ ਫਿਰ ਰੇਟ ਕਰਦੇ ਜੀ।
ਅੱਛਾ, ਊਂ ਆ ਕੇ 2.5-3 ਲੱਖ ਮੰਗ ਲਈ ਇਹਦਾ ਹੈ।
ਹਾਂਜੀ, ਨਹੀਂ ਨਹੀਂ ਮੰਗਦੇ ਜੀ, ਨਹੀਂ ਮੰਗਦੇ।
ਅੱਛਾ, ਬਾਈ ਕਹਿੰਦਾ ਮੁੜਦਾ ਨਹੀਂ ਯਾਰ ਜੇ ਕੋਈ ਆ ਗਿਆ, ਇਹ ਆਪਣੀ ਗਰੰਟੀ ਹੈ। ਕੱਟਾ ਇਹਦੇ ਨਾਲ ਆ, ਸਿੰਗ ਸੁੰਗ ਕੁੰਡੇ ਆ, ਬਸ ਥਾਣੀ ਨੇੜੇ ਲਾ ਲਓ ਮਾੜਾ ਜਿਹਾ। ਝੋਟੀ ਜੀ ਇੱਕ ਵੀ ਕਮੀ ਨਹੀਂ, ਇੱਕ ਵੀ ਗੁੱਲ ਬਹੁਤ ਟੌਪ ਦਾ ਥਣ ਲੱਗਿਆ ਮੱਝ, ਚਮੜੀ ਬਹੁਤ ਪਤਲੀ ਹੈ, ਲੁੱਸ ਲੁੱਸ ਕਰਦੀ ਹੈ। ਆ ਜਾਓ ਸੱਜਣੋ, ਹੁਣ ਦੂਜੀ ਦਿਖਾਉਣੇ ਆ। ਇੱਕ ਹੋਰ ਨਗੀਨਾ ਚੜ੍ਹਦੀ ਤੋਂ ਚੜ੍ਹਦੀ ਆ ਬਾਈ, ਸਕਿੱਪ ਨਾ ਕਰਿਓ, ਬੈਠ ਕੇ ਦੇਖ ਲਿਓ ਸਮਾਰ ਕੇ।
ਇਹਦਾ ਟਿੱਕਾ
ਬਾਈ ਦਾ ਐਡਰੈਸ ਸਾਰਾ ਦੇਊਂਗਾ। ਇਹਨੂੰ ਖੋਲਾਂਗੇ ਬਾਈ, ਸਾਰਾ ਐਡਰੈਸ ਦੇ ਦੂੰ ਤੁਹਾਨੂੰ।
ਹਾਂਜੀ ਹਾਂ,
ਤੇ ਭੱਜਿਆ ਆਇਆ ਕਰੋ, ਮੱਝ ਛੱਡ ਵੀ ਆਇਆ ਕਰਨਗੇ ਬਾਈਆਂ ਕੋਲ ਹੈਗੀ ਗੱਡੀ, ਉਹਦਾ ਚੱਲ ਹੋ ਜਾਂਦਾ ਕਿਰਾਏ ਕੱਪੇ ਦਾ ਹਨਾ। ਚੜਾਈ ਇਹਦੀ ਵੀ ਦੇਖੋ ਮਤਲਬ ਮਗਰੋਂ।
ਚਲਾਵਾਂਗੇ ਇਹਨੂੰ ਵੀ।
ਹਾਂ ਬਾਈ, ਜੈਡ ਬਲੈਕ ਇਹਦੇ ਮਗਰ ਬੱਚਾ,
ਇਹਦੇ ਮਗਰ ਵੀ ਕੱਟਾ ਹੈ ਜੀ,
ਇਹਦੇ ਮਗਰ ਵੀ ਕੱਟਾ ਆ ਗਿਆ। ਕੱਟਿਆਂ ਦੀ ਰੁੱਤ ਆ ਰਹੀ ਹੈ।
ਸਾਰੀਆਂ ਮਗਰ ਹੀ ਕੱਟੇ ਆ ਜੀ ਇਹਦੀਆਂ।
ਹਾਂ ਦੇਖੋ ਭਰਾਵੋ ਥਣ, ਇਹ ਥਣਾਂ ਵਾਲੀਆਂ ਮੱਝਾਂ ਨਾ ਬਹੁਤ ਘੱਟ ਮਿਲਦੀਆਂ, ਬਹੁਤ ਘੱਟ ਜ਼ਿਆਦੇ। ਹਾਂ ਦੇਖੋ ਇਹ
ਕੱਦ ਦੇਖੋ ਜੀ ਇਹਦਾ,
ਤੋਰ ਤੂਰ ਦੇਖੋ। ਤੁਹਾਨੂੰ ਮੈਂ ਦੁਬਾਰੇ ਕਹਿਣਾ, ਝੋਟੀ ਦਾ ਕੱਦ ਬਹੁਤ ਵੱਡਾ ਹੈ, ਬਾਕੀ ਉਹ ਬਾਈ ਦਾ ਹੀ ਕੱਦ ਵੱਡਾ ਹੈ। ਇਹ ਨਾ ਅੰਦਾਜ਼ਾ ਲਾ ਲਿਓ ਵੀ ਛੋਟਾ ਹੈ। ਸਿੰਗ ਸੁੰਗ ਦੇਖੋ, ਐ ਜਿਵੇਂ ਕੋਕੇ ਜਿਹੜੀ ਫਿਰਦੇ ਆ, ਨਾੜਾਂ ਨੂੜਾਂ ਦੇਖ ਲਿਓ ਕਿਤੇ। ਹਾਂ ਹੁੰਦੀ ਹੈ ਬਰੀਡ, ਬਰੀਡ ਝਲਕਦੀ ਹੈ ਬਾਈ। ਇਹ ਜਿਹੀਆਂ ਮੱਝਾਂ ਦੇ ਚੰਗੇ ਟੀਕੇ ਭਰਾਏ ਜਾਣ ਨਾ, 3 ਕੁ ਸਾਲਾਂ 'ਚ ਬੱਲੇ ਬੱਲੇ ਹੋ ਜਾਂਦੀ ਹੈ ਜਦੋਂ ਕੱਟੀਆਂ ਆ ਜਾਂਦੀਆਂ, ਰਲ ਵੀ ਛੇਤੀ ਜਾਂਦੀਆਂ। ਦੂਜੀਆਂ ਹੋ ਜਾਂਦੀਆਂ ਭਰਾਵੋ 5-5 ਸਾਲ ਦੀਆਂ, ਤੇ ਮੁੜ ਕੇ ਝਾਕੀ ਜਾਂਦੇ ਉਹਨਾਂ ਕੰਨੀ। ਤੇ ਰੇਟ ਬਾਈ ਇਹਦਾ ਵੀ?
ਇਹਦਾ ਵੀ ਫੋਨ ਤੇ ਕਰਾਂਗੇ ਜੀ ਰੇਟ।
ਅੱਛਾ, ਬਾਹਲਾ ਤਾਂ ਨਹੀਂ ਕਰਦਾ ਯਾਰ।
ਹਾਂਜੀ, ਨਹੀਂ ਕਰਦੇ, ਬਾਹਲਾ ਨਹੀਂ ਕਰਦੇ, ਝੋਟੀ ਬਥੇਰੋ ਚੰਗੀ ਹੈ ਜੀ।
ਨਹੀਂ ਝੋਟੀ ਨਹੀਂ ਮਾੜੀ ਬਾਈ, ਝੋਟੀ ਦਾ ਜਮਾ ਯਾਰ ਅੰਤ ਹੀ ਨਹੀਂ ਹੈਗਾ ਨਾ।
ਝੋਟੀ ਦਾ ਕੀ ਅੰਤ ਹੈ ਜੀ। ਹੁਣ ਐ ਮੰਨ ਕੇ ਚਲੋ 14 ਕਿਲੋ ਹੁਣ ਬੌਲਾ ਤਿਆਰ ਹੈਗਾ ਜੀ ਇਹਦੇ ਥੱਲੇ, ਚਵਾ ਕੇ ਦੇ ਦਿਆਂਗੇ ਚਾਰ ਡੰਗ ਅਗਲੇ ਨੂੰ ਆਪਾਂ।
14 ਕਿਲੋ।
ਹਾਂਜੀ, ਡੱਬੇ ਮਾਰਮਾ ਜਮਾ ਹਾਜ਼ਰ ਹੈਗਾ।
ਦੂਜਾ ਸੂਆ, ਦੂਜਾ ਹੈ, ਦੂਜਾ ਨਾ
ਦੂਜਾ ਦੂਜਾ ਤਿੰਨੇ ਦੂਜੇ ਦੂਜੇ ਸੂਏ ਹੈ ਜੀ।
ਹਾਂ ਨਾੜਾ ਨੂੜਾ ਭਰਾਵੋ ਲੇਵੇ ਤੇ ਅਗਾੜੀ ਵੱਧ ਹੋਊ ਬਾਈ ਦੀ ਯਾਰ ਹਨਾ।
ਅਗਾੜੀ ਹੁਣ 2.5 ਕਿਲੋ ਹੈ ਜੀ ਜਮਾ ਖੁੱਲੀ।
ਅੱਛਾ, ਕਿੰਨਾ ਕੁ ਪਾ ਦੂ ਬਾਈ ਇਹ ਜੇ?
ਹਾਂਜੀ, ਦੁੱਧ 16-17 ਕਿਲੋ ਖੁੱਲਾ ਦੇ ਦੂ ਜੀ।
ਬਾਕੀ ਦਿਨ ਥੋੜੇ ਹੋਏ ਆ ਜੇ ਸੂਈ ਨੂੰ, ਪਸ਼ੂ ਬੰਦਾ 10-15 ਦਿਨ ਲੱਗ ਜਾਂਦੇ ਆ। ਤੇ ਆ ਜਾਓ ਸੱਜਣੋ, ਇੱਕ ਹੋਰ ਦਿਖਾਉਣਾ ਤੁਹਾਨੂੰ, ਤੋਹਫਾ ਹੀ ਜਮਾ ਉਹ ਹੈ। ਮੱਝਾਂ ਯਾਰ ਇੱਕੋ ਜਿਹੇ ਸਿੰਗਾਂ ਵਾਲੀਆਂ ਬਾਈ ਕੋਲ ਸਾਰੀਆਂ, ਉਹ ਭਰਿਆ ਪਿਆ ਸਾਰਾ।
ਉਹ ਗੱਭਣ ਹੈ
ਉਹ ਕਿਹੜੀ ਖੜੀ ਆ ਬਾਈ ਉਧਰ?
ਆਜ
ਇਹ ਕਿੱਦੇ ਸੂਈ ਆ ਬਾਈ?
ਇਹਨੂੰ ਹੋ ਗਏ 12-13 ਦਿਨ ਜੀ।
ਇਹਨੂੰ 12-13 ਦਿਨ।
ਹਾਂਜੀ ਹਾਂਜੀ।
ਇਹਦੇ ਥੱਲੇ ਬਾਈ ਕਿੰਨਾ ਹਾਜ਼ਰ ਆ ਹੁਣ?
ਇਹਦੇ ਥੱਲੇ 14 ਕਿਲੋ ਦੁੱਧ ਜਮਾ ਡੱਬੇ ਮਾਰਮਾ ਹਾਜ਼ਰ ਹੈ ਜੀ।
ਅੱਛਾ ਹੈਗਾ।
ਹਾਂਜੀ ਹਾਂਜੀ।
ਕਿੰਨੇ ਦਿਨ ਦੱਸਿਆ ਬਾਈ?
ਇਹਨੂੰ 12-13 ਦਿਨ ਹੋ ਗਏ ਜੀ।
12-13 ਦਿਨ ਹੋ ਗਏ। 13 ਕਿਲੋ?
ਹਾਂ ਹਾਂ, ਖੁੱਲਾ ਜੀ। ਆਹ ਝੋਟੀ ਥੱਲੇ ਵੀ 12-13 ਲੀਟਰ ਖੁੱਲਾ ਤਿਆਰ ਹੈਗਾ ਜੀ। ਆਹ ਝੋਟੀ ਥੱਲੇ ਨਰਮਲ
ਬਾਈ ਕਹਿੰਦਾ ਯਾਰ ਇੱਥੇ ਚੋ ਕੇ ਲੈ ਜਾ ਕਰੋ, ਤਸੱਲੀ ਕਰਕੇ ਲਿਆ ਕਰੋ ਜਦੋਂ ਬਾਈ ਪੈਸੇ ਲਾਉਣੇ ਹਨਾ, ਪੂਰਾ ਦੇਖ ਕਰਕੇ।
ਚਲ ਇਹਨੂੰ ਮਾਰ ਦੇ ਮਾਰ।
ਬਾਕੀ ਬਾਈ ਲੈ ਕੇ ਆਉਂਦਾ ਸਰਸੇ ਕੰਨੀਆਂ ਏਰੀਆ, ਇੱਧਰ ਬਹੁਤ ਤਕੜਾ ਆ ਗਿਆ।
ਆਹ ਝੋਟੀ ਥੱਲੇ ਵੀ ਦੇਖੋ ਜੀ, ਥਣ ਤੁਹਾਨੂੰ ਕੈਸਾ ਲੱਗਿਆ ਹੈ।
ਇੱਕ ਆ ਗਈ ਬਾਈ,
ਦੂਜੀ ਇਹ ਹੈ ਜੀ,
ਕੋਈ ਨਾ ਕੋਈ ਨਾ ਖੜ ਜਾਂਦੇ। ਅਗਾੜੀ ਦੱਸ ਬਾਈ ਦੀ ਕਿੰਨੀ ਆ?
ਇਹਦੀ ਗਾੜੀ ਦੋ ਤੋਂ ਉੱਤੇ ਹੈ ਜੀ।
ਉੱਤੇ ਐਮਐਲਏ ਟੱਪੂਗੀ ਉਦੋਂ ਵੀ ਹਨਾ।
ਹਾਂਜੀ ਹਾਂਜੀ।
ਸਿੰਘ ਸੁੰਗ ਦੇਖੋ ਭਰਾਵੋ, ਅੱਧੇ ਤਾਂ ਪਤਲੀ ਚਮੜੀ ਆ ਮੈਂ ਸਾਰੀਆਂ ਹਨਾ।
ਹਾਂ, ਬਰੀਕ ਜੀ ਜਮਾ।
ਆ ਜਿੱਥੋਂ ਮਰਜ਼ੀ ਭਰ ਲਓ ਭਰਾਵੋ। ਤੋਰ ਦੇ ਬਾਈ ਮਾੜੀ ਜੀ ਵੀ ਯਾਰ, ਫਿਰ ਔਖਾ ਹੋ ਜਾਂਦਾ।
ਤੋਰ ਦੇ ਮਾੜੀ ਜੀ, ਅੰਦਰ ਹੀ ਤੋਰ ਦੇ ਭਲਾ।
ਹਾਂ ਦੇਖੋ ਓਏ ਕਿੰਨਾ ਬਾਈ ਤਿਆਰ ਦੱਸਿਆ ਦੁੱਧ ਦਾ?
ਇਹਦੇ ਥੱਲੇ 13 ਕਿਲੋ ਦੁੱਧ ਹੁਣ ਹੈਗਾ ਜੀ ਮੌਕੇ ਦਾ ਤਿਆਰ ਜਮਾ।
ਵਧੂਗੀ ਕੋਈ ਮਾੜਾ ਮੋਟਾ ਕਿਲੋ 2 ਕਿਲੋ?
ਵਧੂਗੀ ਜੀ, ਵਧੂਗੀ। ਅੱਜ ਪੰਜਵਾਂ ਛੇਵਾਂ ਦਿਨ ਹੀ ਹੋਇਆਗਾ ਸੂਈ ਨੂੰ।
ਅੱਛਾ ਥਣ ਥੁਣ ਬਹੁਤ ਟੌਪ ਦਾ ਲੱਗਿਆ ਭਰਾਵੋ। ਧਾਰ ਬਾਈ ਕਿਵੇਂ ਆ, ਪੋਲੀ ਆ?
ਜਮਾ ਪੋਲੀ ਜੀ।
ਹਾਂ ਦੇਖ ਬੱਚਿਆਂ ਦਾ ਬਹੁਤ ਹੇਜ ਕਰਦੀਆਂ। ਬਾਕੀ ਸੀਲ ਆ ਬਾਈ ਮੱਝਾਂ ਯਾਰ। ਫੇਰ ਕਹਿ ਦੇਣਾ ਬਾਈ ਮੈਂ ਹਰੇਕ ਨੂੰ ਦੁੱਧ ਪਿਲਾਉਂਦੀ ਅੱਧਾ ਕਿਲੋ ਕਿਲੋ ਘੱਟ ਦੇ ਦੇ। ਗੱਲ ਕਰ ਰੂਹ ਖੁਸ਼ ਕਰਦੇ ਜਦੋਂ ਬਾਲਟੀ ਭਰਦੀ ਆ ਨਾ, ਉਦੋਂ ਨਜ਼ਾਰਾ ਹੀ ਹੋਰ ਆਉਂਦਾ, ਸਰੂਰ ਜਿਹਾ ਚੜ ਜਾਂਦਾ ਭਰਾਵੋ ਜਦੋਂ ਬਾਲਟੀ ਤੋਂ ਝੱਗ ਡਿੱਗਣ ਲੱਗ ਜੇ। ਤੇ ਝੱਗ ਡੇਗਦੀਆਂ ਇਹੋ ਜਿਹੀਆਂ ਹੀ, ਦੂਜਿਆਂ ਦਾ ਭਰਾਵੋ ਥੱਲੇ ਰਹਿ ਜਾਂਦਾ 2-1.5 ਕਿਲੋ। ਮੈਂ ਵੀ ਦੇਖਿਆ ਉਹਨਾਂ ਨਾਲ ਪਹਿਲਾਂ ਮੱਥਾ ਮਾਰ ਕੇ ਫਿਰ ਆਪਾਂ ਦੂਜੇ ਪਾਸੇ ਆ ਗਏ ਇੱਧਰ ਨਗੀਨਿਆਂ ਕੰਨੀ। ਹਾਂ ਦੇਖੋ ਕਾ ਯਾਰ ਜਮਾ ਕਿਆ ਬਾਤ ਆ, ਤੋਹਫਾ ਹੀ ਆ ਜਮਾ। ਨਾੜੂਆ ਨਾਲ ਆ, ਇਸ ਨੂੰ ਦਿਖਾਤੀ ਸੀ ਪਹਿਲਾਂ। ਆਹ ਗੱਬਣ ਝੋਟੀ ਦੇਖੋ ਸੱਜਣਾ, ਕਿਆ ਗੱਲਬਾਤ ਆ, ਲੰਮਾਈ ਦੇਖੋ ਝੋਟੀ ਦੀ।
ਸਿੱਧੀ ਕਰਕੇ ਖੜਾ ਦੇ ਪਿੱਛੇ।
ਤੋਰੀ ਬਾਈ ਮਾੜੀ ਜਿਹੀ ਯਾਰ ਇਹਨੂੰ। ਇਹ ਬਾਈ ਆ ਦੋਨੇ ਘੱਟੋ ਘੱਟ 10 ਤੋਂ 15 ਮੱਝਾਂ ਇਹਨਾਂ ਕੋਲ ਰਹਿੰਦੀਆਂ ਹੀ ਹਰ ਵਕਤ। ਕੱਦ ਇਹਦਾ ਵੀ ਵੱਡਾ ਬਾਈ ਦਾ ਤੇ ਝੋਟੀ ਦਾ ਵੀ ਵੱਡਾ ਕੱਦ ਆ। ਇਹਨਾਂ ਅੰਦਾਜ਼ਾ ਲਾ ਲਿਆ ਕਰੋ। ਕਈ ਵਾਰੀ ਅਗਲਾ ਸੋਚਦਾ ਵੀ ਯਾਰ ਮੱਝ ਦਾ ਕੱਦ ਘੱਟ ਲੱਗਦਾ, ਮੈਂ ਨਾਲ ਖੜ ਕੇ ਦਿਖਾ ਦੂੰ ਭਰਾਵੋ ਮਗਰੋਂ ਕੱਦ ਸਹੀ ਹੈ ਇਹਦਾ। ਕਿੰਨਾ ਸੂਏ ਸੂਣਾ ਬਾਈ ਇਹਨੇ?
ਇਹਨੇ ਦੂਜੇ ਸੂਈ ਬਾਈ।
ਦੂਜੇ ਕਿੰਨੇ ਦਿਨ ਰਹਿ ਗਏ ਇਹਦੇ?
ਹਾਂ, ਇਹ 15 ਤਰੀਕ ਦੇ ਦਿਨ ਪੂਰੇ ਹੋਣੇ ਇਹਦੇ।
15 ਨੂੰ?
15 ਨੂੰ।
15 ਨੂੰ ਤਾਂ ਬਣ ਜੂ ਬੰਬ ਬਾਈ ਹਨਾ, ਜੇ ਕੱਢ ਗਈ ਹਫਤਾ।
ਪਹਿਲਾਂ ਨੇ ਬਾਈ 14 ਲੀਟਰ ਦੁੱਧ ਦਿੱਤਾ ਹੈ।
ਅੱਛਾ
ਹਾਂ, ਹੁਣ ਦੂਜੇ ਸੂਈ।
ਕਮਾਲ ਕਰਤੀ ਯਾਰ ਝੋਟੀ, ਬਰੀਡ ਬਹੁਤ ਆ ਭਰਾਵੋ, ਬਰੀਡ ਵਾਲੀ ਲੈ ਲਿਆ ਕਰੋ। ਤੁਹਾਨੂੰ ਵਾਰੀ ਵਾਰੀ ਕਹਿੰਦੇ ਆ।
ਚਵਾਈ ਚੂਈ ਦੀ ਜਮਾ ਪੋਲੀ ਹੈ।
ਦੇਖ ਇਹੋ ਜਿਹੀਆਂ ਮੈਸਾਂ ਦੇ ਆਹ ਢਿੱਲ ਢਿੱਲ ਆ ਨਾ ਜਿਹੜੀ, ਆਹ ਉਧਰੋਂ ਧੁੰਨੀ ਦਾ ਹੀ ਲੱਗ ਰਿਹਾ, ਇਧਰ ਤਾਂ ਸੂੰ ਤਾਂ ਹੀ ਦੇਖ ਲਓ। ਬਾਬਾ ਸੁੱਖ ਰੱਖੇ, ਮਿਹਰ ਕਰੇ ਇਹਨਾਂ ਤੇ ਵਿਚਾਰੀਆਂ ਤੇ, ਲਿਜਾਣ ਵਾਲਿਆਂ ਤੇ ਵੀ, ਜਿਹੜੇ ਇਹ ਵਪਾਰ ਕਰਦੇ ਆ ਬਈ ਇਹਨਾਂ ਤੇ ਵੀ। ਕਿਸੇ ਦਾ ਮਾੜਾ ਨਾ ਹੋਵੇ ਭਰਾਵੋ, ਪਰਮਾਤਮਾ ਤੋਂ ਸੁੱਖ ਮੰਗਿਆ ਕਰੋ। ਬਾਕੀ ਮੱਝਾਂ ਬਾਈ ਕੋਲੇ ਆਹ ਦਿਖਾ ਤੁਹਾਨੂੰ ਸਾਰੀ ਝਲਕ ਦਿਖਾ ਦਿੰਦਾ ਦੁਬਾਰੇ। ਇਹ ਵੀ ਗੱਭਣ ਲੱਗਦੀ ਬਾਈ ਹਨਾ?
ਇਹ ਵੀ ਗੱਭਣ, ਉਹ ਪਹਿਲੇ ਸੂਏ ਸੂਗੀ, ਉਹ ਪਹਿਲਾਂ ਕੱਟੀ ਹੈ।
ਆਹਾ ਹਾਂ ਦੇਖੋ ਪਹਿਲੇ ਸੂਏ ਕੱਟੀ।
ਹਾਂਜੀ।
ਮੱਝਾਂ ਬਾਈ ਯਾਰ ਪੂਰੀਆਂ ਟੌਪ ਦੀਆਂ ਲਿਆਉਂਦਾ। ਤੋਰ ਲਾਂਗੇ ਇਹਨੂੰ ਵੀ, ਤੋਰ ਦੇ ਫਿਰ ਮਾੜੀ ਜੀ।
ਹਾਂਜੀ, ਤੋੜ ਦੀ।
ਇਹਦੇ ਕਿੰਨੇ ਦਿਨ ਰਹਿ ਗਏ ਬਾਈ?
ਇਹਦੇ ਬਾਈ 18 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
18 ਨੂੰ,
18 ਨੂੰ।
18 ਨੂੰ ਦਿਨ ਪੂਰੇ ਹੋਣੇ ਆ ਹਜੇ। ਜੈਡ ਬਲੈਕ ਹੈ, ਸਿੰਗ ਸੁੰਗ ਐ ਯਾਰ ਜੱਚਦਾ ਪੂਰਾ ਬਾਈ, ਲੰਬਾਈ ਬਹੁਤ ਹੈ। ਬਾਕੀ ਪੈਸੇ ਤੁਸੀਂ ਲਾਉਣੇ ਆ ਭਰਾਵੋ, ਕੋਲੇ ਆ ਕੇ ਦੇਖ ਕੇ ਸਮਾਰ ਕੇ ਨਾ ਚੈੱਕ ਕਰਕੇ ਲਿਆ ਕਰੋ। ਵਿੱਚ ਬੰਦੇ ਸਾਰੇ ਚੰਗੇ ਵੀ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ ਨਾ। ਕਿਸੇ ਨੇ ਬੱਚਾ ਲਾਤਾ, ਕਿਸੇ ਨੇ ਕੁਛ ਕਰਤਾ, ਉਹ ਕੰਮ ਖਰਾਬ ਹੋ ਜਾਂਦਾ। ਆਹ ਦਿਖਾ ਦਿੰਦਾ ਤੁਹਾਨੂੰ ਬਾਈ ਦੀਆਂ ਮੱਝਾਂ। ਇਹਦੇ ਅੱਖ ਤੋਂ ਬਾਈ ਮਾੜਾ ਨੇੜੇ ਕਰਦੇ ਯਾਰ। ਹਾਂ ਯਾਰ ਝੋਟੀ ਖੜੀ ਹੈ, ਉਹ ਝੋਟਾ ਬਾਈ ਕੋਲੇ। ਝੋਟਾ ਤਾਂ ਨਹੀਂ ਵੇਚਣਾ?
ਨਾ ਜੀ ਨਾ, ਪਾਲਣ ਵਾਸਤੇ ਰੱਖਿਆ।
ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਇਹ ਬਾਈ ਹਜੇ 1.25 ਸਾਲ ਦਾ ਹੋਏਗਾ।
ਜੈਡ ਬਲੈਕ ਹੈ ਯਾਰ ਹਨਾ।
ਪੂਰਾ ਨੈਤੀ 14 15 ਮਹੀਨਿਆਂ ਦਾ ਹੈ, 14 ਦਾ।
ਅੱਛਾ ਲੈ ਤੁਹਾਨੂੰ ਹੁਣ ਅੰਦਰ ਝਲਕ ਮਰਵਾ ਦਿੰਦੇ ਆ, ਮਾੜੀ ਵੀਡੀਓ ਵੱਡੀ ਹੋਈ ਜਾਂਦੀ ਹੈ। ਤੇ ਆਹ ਦੇਖੋ ਬੱਚੇ ਖੜੇ ਆ ਬਈ, ਬੱਚੇ ਲਾਏ ਸੀ ਇਕੱਲੇ, ਧਾਰ ਨਹੀਂ ਕੱਢੀ ਸੀ। ਬੱਚੇ ਲਾ ਕੇ ਨਾ ਪਤਾ ਲੱਗ ਜਾਂਦਾ। ਆਹ ਦੇਖੋ ਇਹ ਜਿਹੜੀਆਂ ਮੈਸਾਂ ਕਿੱਥੇ ਮਿਲਦੀਆਂ ਬਾਈ, ਕੌਣ ਦੇ ਦੂ ਜਿਹੜੀਆਂ ਮੈਸਾਂ। ਜਿਹੜੇ ਘਰੇ ਬਾਗੀ ਨਾ ਰਿਸ਼ਤੇਦਾਰ ਤਾਂ ਨਹੀਂ ਚਾਹੇ ਅੰਦਰ ਰਾਤ ਲਾ ਕੇ ਜਾਊਗਾ। ਮੱਝ ਉਹੀ ਹੁੰਦੀ ਆ ਭਰਾਵੋ ਜਿਹੜੀ ਬਾਲਟੀ ਭਰਦੇ, ਦੂਜੀ ਦਾ ਤਾਂ ਫਾਇਦਾ ਹੀ ਨਹੀਂ ਮੈਨੂੰ ਤਾਂ ਲੱਗਦਾ। ਫੀਡ ਬਹੁਤ ਮਹਿੰਗੀ ਹੋ ਰਹੀ ਹੈ। ਚੰਗੀ ਆ ਮੱਝ ਲੈ ਕਰੋ, ਚੰਗੀ ਬਰੀਡ, ਉਹਦੇ ਬੱਚੇ ਗਾਹਾਂ ਖੀਰੇ ਸੂ ਪੈਂਦੇ ਆ, ਮੈਨੂੰ ਤਾਂ ਇਹ ਅੰਦਾਜ਼ਾ ਨਹੀਂ। ਦੋ ਦੰਦ ਤਾਂ ਸੂਣਾ ਹੀ ਸੂਣਾ। ਅੱਗੇ ਹੁੰਦੀਆਂ ਸੀ ਭਰਾਵੋ, ਤੇ ਐ ਨਹੀਂ ਪਤਾ 6 ਸਾਲਾਂ ਦੀਆਂ ਰਲਦੀਆਂ ਸੀ ਕਿ 7 ਸਾਲਾਂ ਦੀਆਂ ਰਲਦੀਆਂ ਸੀ। ਉਹ ਆਪਾਂ ਕਰਤੀਆਂ ਸੇਲ ਸਾਰੀਆਂ, ਆਪਾਂ ਵੀ ਦੂਜੀਆਂ ਆ ਗਈਆਂ ਆਪਣੇ ਕੋਲੇ। ਆ ਗਾੜੀ ਦੇਖੋ ਯਾਰ ਮੱਝ ਦੀ। ਆਹ ਦੇਖੋ ਬਾਈ ਕੋਲ ਇੰਨੀਆਂ ਮੱਝਾਂ ਯਾਰ। ਆਹ ਦੋ ਗਾਵਾਂ ਆ ਗਈਆਂ ਹਨਾ। ਇੱਥੇ ਬਾਈ ਜਿਹੜਾ ਮਰਜ਼ੀ ਆ ਜਾਏ, ਭਰਿਆ ਪਿਆ ਜਦੋਂ ਵੀ ਆਊਗਾ ਹਨਾ। ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ। ਤੇ ਬਾਕੀ ਹੈਂ ਹਾਂ ਤੁਹਾਨੂੰ ਉਹ ਦਿਖਾਉਣਾ ਭਰਾਵੋ ਅੱਜ ਰਹਿਣ ਵਾਲਾ।
ਬਾਹਰਲੇ ਪਾਸੇ ਬੈਠਕ ਹੈਗੀ ਹੈ, ਰਹਿਣ ਦੀ ਕੋਈ ਦਿੱਕਤ ਨਹੀਂ। ਦੋ ਟਾਈਮ ਚਾਰ ਟਾਈਮ ਦੂਧ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ। ਆਹ ਦੇਖੋ ਭਰਾਵੋ, ਆਹਾ ਹਾ ਹਾ, ਠੰਡਾ ਹੀ ਬੜਾ ਯਾਰ। ਇੱਥੇ ਆ ਕੇ ਪੈ ਜਾ ਕਰੋ ਤੇ ਮੱਝ ਚੋਈ ਚੱਲਿਆ ਕਰੋ, ਪੌੜੀਆਂ ਚੜ੍ਹਦੇ ਆ। ਆਹ ਦੇਖੋ ਬਾਈਆਂ ਨੇ ਮੰਜੇ ਮੁੰਜੇ ਪਾਣੀ ਪੂਣੀ ਫੁੱਲ ਧਰ ਰੱਖਿਆ, ਐਂ ਚੱਲਦੇ ਆ ਕੈਮਰੇ ਬਾਈ, ਸਭ ਕੁਛ ਦਿਸਦਾ, ਸਭ ਕੁਛ। ਬਹੁਤ ਚੰਗੀ ਚੀਜ਼ ਆ ਬਾਈ ਇਹ। ਉਹ ਦੇਖੋ ਮੱਝਾਂ ਲਾਈਨਾਂ ਭਰੀਆਂ ਪਈਆਂ ਜਮਾਂ। ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਆਪਣਾ ਸੱਜਣੋ। ਸਰਦੂਲਗੜ੍ਹ ਤੋਂ ਬਸ 20 ਕਿਲੋਮੀਟਰ ਹੈ, ਆਹ ਸੌਰੀ 1.5-2 ਕਿਲੋਮੀਟਰ ਹੈ, ਵਿੱਚ ਹੀ ਰਲਿਆ ਪਿਆ।
ਇਹਨਾਂ ਦੀ ਕੋਈ ਦਿੱਕਤ ਨਹੀਂ, ਲੈਟਰਿੰਗ ਬਾਥਰੂਮ ਬਣਿਆ ਹੋਇਆ, ਕੋਈ ਟੈਨਸ਼ਨ ਨਹੀਂ ਹੈਗੀ।
ਅੱਛਾ,
ਨਹਾਉਣ ਧੋਣ ਨੂੰ ਆ ਇੱਧਰ ਲੈਟਰਿੰਗ ਬਾਥਰੂਮ, ਬਾਹਰ ਬੈਠਕ ਬਣੀ ਹੋਈ ਹੈਗੀ, ਰੋਟੀ
ਤੁਸੀਂ ਤਾਂ ਬਾਈ ਯਾਰ ਚੋ ਕੇ ਖੁਸ਼ ਹੋਣਾ ਵੀ ਚੋ ਕੇ ਲਿਆਵੇ ਨਾ।
ਦੋ ਟਾਈਮ, ਦੋ ਟਾਈਮ ਨਹੀਂ, ਤਿੰਨ ਟਾਈਮ ਚੋ ਕੇ ਲੈ ਕੇ ਜਾਓ।
ਠੀਕ ਹੈ, ਪਸ਼ੂ ਖਰਾ ਹੁੰਦਾ ਨਾ,
ਦੁਪਹਿਰੇ ਆਓ 4 ਵਜੇ ਤੋਂ, ਸਵੇਰੇ ਫਿਰ ਚੋ, ਸ਼ਾਮ ਨੂੰ ਚੋ ਕੇ ਫਿਰ ਲੈ ਕੇ ਜਾਓ, ਫਿਰ ਹੀ ਨਜ਼ਾਰੇ ਦੇਣ ਦਾ।
ਫੇਰ ਲੈ ਕੇ ਜਾਓ ਹਨਾ। ਇਹ ਗੱਲ ਬਾਈ ਤੇਰੀ ਲੱਖ ਰੁਪਏ ਦੀ ਹੈ। ਫੇਰ ਹੀ ਭਰਾਵੋ ਸੰਤੁਸ਼ਟੀ ਹੁੰਦੀ ਆ, ਰੁਪਈਏ ਬਹੁਤ ਔਖੇ ਬਣਦੇ ਆ, ਐ ਨਹੀਂ ਹੈਗਾ ਵੀ ਐਂ ਬਣ ਜਾਣਗੇ।
ਅਗਲੇ ਦੀ ਸੰਤੁਸ਼ਟੀ ਹੈ, ਰੁਪਈਏ ਭਰਦਾ ਅਗਲਾ। ਚੱਲ ਮਈਆਂ ਦੇ ਰੱਖਣੀਆਂ ਲੱਗਦੇ ਵੀ ਬਹੁਤ ਹੈ।
ਤੇ ਬਾਈ ਤੁਹਾਡੇ ਕੋਲ ਕਿੰਨੀਆਂ ਕੁ ਮੱਝਾਂ ਖੜੀਆਂ ਹੁੰਦੀਆਂ ਆਮ?
ਸਾਡੇ ਕੋਲ 15 ਮਈਆਂ ਹੁੰਦੀ ਹੈ ਬਈ, 14 15 14, ਹਰ ਟਾਈਮ 24 ਘੰਟੇ।
ਜਦੋਂ ਮਰਜ਼ੀ ਆ ਜੇ ਕੋਈ। ਤੇ ਤੂੰ ਪਹਿਲਾਂ ਨੰਬਰ ਬੋਲ ਹੁਣ ਬਾਈ,
ਨੰਬਰ 6280 60 53 66, 6280 60 53 66,
ਦੁਬਾਰੇ ਬੋਲੀ। ਹਾਂ, ਤੇ ਤੇਰੇ ਵਾਲਾ ਬਾਈ?
94660 91455।
ਹਾਂਜੀ, ਠੀਕ ਹੈ, ਸੁਰਿੰਦਰ।
ਹਾਂਜੀ, ਮੇਰਾ ਨਾਮ ਸੁਰਿੰਦਰ ਹੈ, ਬਾਈ ਦਾ ਜਗਦੇਵ ਹੈ।
ਉਹ ਬਾਈ ਜਗਦੇਵ ਸਿੰਘ ਹੈ ਨਾ ਬਾਈ, ਜਿੱਥੋਂ ਮਰਜ਼ੀ ਪੁੱਛ ਲਿਓ, ਸਕੂਲ ਕੋਲੇ ਆ ਕੇ ਬਈ ਜਗਦੇਵ ਕੋਲੇ ਜਾਣਾ ਜਿਹੜਾ ਵਪਾਰ ਕਰਦਾ ਹੈ, ਤੇ ਤੁਹਾਨੂੰ ਬੰਦਾ ਛੱਡਣ ਵੀ ਆਊਗਾ ਸਪੈਸ਼ਲ ਇੱਥੇ। ਸਾਡੇ ਪਿੰਡ ਇਹ ਬੜਾ ਸੁੱਖ ਹੈ। ਇੰਨੀਆਂ ਮੱਝਾਂ ਰਹਿੰਦੀਆਂ ਭਰਾਵੋ, ਲੈ ਜਾ ਕਰੋ, ਮਾਰ ਲਿਆ ਕਰੋ ਗੇੜਾ। ਗੇੜੇ ਦਾ ਕੋਈ ਮੁੱਲ ਨਹੀਂ ਹੁੰਦਾ। ਗੱਲ ਕਰ ਜਦੋਂ ਇਹ ਜੀ ਮਿਲ ਜੇ ਨਾ, ਉਹ ਗੱਲ ਬਣ ਜਾਂਦੀ ਹੈ। ਚਵਾਈ ਪੋਲੀ ਹੈ, ਪੋਲੀ ਹੈ। ਹਾਂ ਦੇਖੋ ਭਰਾਵੋ, ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦੇ, ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਬਾਈ ਜਿਹੜੇ ਰਹਿੰਦੇ ਆ, ਮਿਹਨਤ ਵਾਲਾ ਕੰਮ ਹੀ ਹੈ। ਤੇ ਹੁਣ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ 'ਚ ਭਰਾਵੋ, ਉਦੋਂ ਤੱਕ ਲਈ ਧੰਨਵਾਦ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਕਰ ਲਿਓ ਸੰਪਰਕ ਆਪਣੇ ਨਾਲ ਬਾਈ, ਕੋਕੇ ਲਾ ਦਾਂਗੇ ਜਮਾਂ। ਜਿਹੜੀ ਮੱਝ ਆਪਾਂ ਦਿਖਾਤੀ 19, ਉਹ 21 ਹੋਊਗੀ, 19 ਨਹੀਂ ਰਹਿੰਦੀ। ਆਹ ਦੇਖੋ ਕੀ ਕਮੀਆਂ ਯਾਰ ਬਾਈ, ਆ ਬੱਚੇ ਨਾੜੂਏ ਨਾਲ ਆ ਯਾਰ, ਕੂਲਰ ਲਾ ਰੱਖਿਆ, ਫੁਹਾਰੇ ਚੱਲਦਾ ਇਹ ਸਿੰਘ ਦੇਖੋ ਯਾਰ, ਪਤਾ ਨਹੀਂ ਕਿੱਥੋਂ ਭਾਲ ਕੇ ਲਿਆਂਦੀਆਂ ਭਰਾਵਾ, ਨਾਂ ਦੱਸਦੇ ਆ। ਹਾਂ ਦੇਖੋ ਕਹਿੰਦਾ ਕਮਾਲ ਹੀ ਕਰਕੇ ਕਰਮ ਵਾਲੀ ਨੇ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।
ਆ ਜਾ ਬਾਈ, ਠੰਡਾ ਲੈ ਲੈ।
ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ। ਜੇ ਵੀਡੀਓ ਬਣਾਉਣ ਲਈ ਤੁਹਾਨੂੰ ਨੰਬਰ ਦਿੱਤਾ ਤੇ ਕਰ ਲਿਓ ਸੰਪਰਕ।
ਆ ਤਾਇਆ ਦੇਖ, ਮੈਂ ਲੈਣ ਆਇਆ ਕਰ ਮੈਂ ਲੈ ਕੇ ਗਿਆ।
ਤਾਂ ਮੈਂ ਲੈਣਾ ਕਿਹੜਾ ਪਿੰਡ ਹੈ?
ਆਹ ਹੀ।
ਆਹੀ ਸਰਦੂਲਗੜ੍ਹ।
ਆ ਸਰੂੜ।
ਕਿਹੜੀ ਮੱਝ ਲੈਣਾ ਹੈ? ਕਈ ਵਾਰੀ ਚੋਲੀ ਇਹ ਕਿ ਪਹਿਲੀ ਵਾਰ ਚੋਣਾ ਅੱਜ?
ਪਹਿਲੀ ਵਾਰ ਚੋਈ, ਪਹਿਲੀ ਵਾਰ ਤੇ ਲੈ ਜਾਂਦੇ ਅਸੀਂ ਤਾਂ, ਕਦੀ ਦੂਜੀ ਵਾਰ ਚੋਈ ਨਹੀਂ।
ਅੱਛਾ, ਤੁਸੀਂ ਗਾਂਹ ਸੇਲ ਕਰ ਦੋਗੇ ਡੇਅਰੀ ਦਾ?
ਡੇਅਰੀ ਆਪਣਾ ਨਾਲ ਹੀ, ਮੈਂ ਤੁਹਾਨੂੰ ਤਾਂ ਆਖਿਆ ਤੁਹਾਨੂੰ ਲਿਜਾਵਾਂਗੇ।
ਅੱਛਾ, ਬਾਈ ਦੀ ਡੇਅਰੀ ਹੈ, ਬਾਈ ਨੇ ਆਹ ਮੱਝ ਚੋਏ ਕੇ ਦੇਖਦਾ ਬਾਈ, ਪਸੰਦ ਆਉਂਦੀ ਹੈ ਕਿ ਕਿਵੇਂ ਹੈ।
ਚੱਲ ਕਰ ਲੱਗਦਾ ਬਾਈ ਦੇ ਆਜੂ ਹਿਸਾਬ ਚ। ਆਹ ਚੀਜ਼ਾਂ ਦੇਖਿਆ ਕਰੋ, ਪੂਛਾਂ ਦੇਖੋ ਕਿੰਨੀਆਂ ਪਤਲੇ ਥੱਲੇ ਲੱਗਦੀ ਹੈ, ਬੱਚਾ ਉਹ ਖੜਾ ਇਹਦਾ।
ਲੈ ਬਾਈ ਠੰਡਾ ਲੈ,
ਬਾਲਟੀ ਨੇੜੇ ਬਾਗੀ। ਇੱਕ ਮਿੰਟ ਬਾਈ।
ਕੋਈ ਫੜ ਲੈ
ਲੈ ਧੰਨਵਾਦ ਬਾਈ ਸਾਰੇ ਵੀਰਾਂ ਦਾ, ਲਾ ਦਿਓ ਕੋਕੇ ਤੇ ਵੀਡੀਓ ਲਈ ਕਰ ਲਿਓ ਸੰਪਰਕ। ਜਗਦੇਵ ਦਾ ਤੁਹਾਨੂੰ ਨੰਬਰ ਦਿੱਤਾ, ਸੁਰਿੰਦਰ ਦਾ ਦਿੱਤਾ। ਇੱਕ ਗੇੜਾ ਲਾਜ਼ਮੀ ਮਾਰ ਜਿਓ, ਗੇੜੇ ਦਾ ਕੋਈ ਮੁੱਲ ਨਹੀਂ ਬਾਈ। ਤੇ ਮੈਸਾਂ ਚੰਗੀਆਂ ਮਿਲਦੀਆਂ ਇੱਥੇ, ਇਹ ਨਹੀਂ ਪਤਾ ਬਾਈ ਕਹੇ ਜੀ ਮੈਸਾਂ ਜੇ ਟੌਪ ਦੀ ਜਮਾ।
ਬਾਈ। ਚੋਣ ਦੇਖੋ ਕਿੰਨਾ ਵੱਡਾ ਮੋਟਾ ਗੁੱਠੇ ਵਰਗਾ ਚੋਣ ਲੱਗ ਰਿਹਾ ਬਾਈ, ਚੋਈ ਜਾਂਦਾ
ਹਾਂ, ਗੰਨੇ ਵਰਗੀ ਧਾਰ ਆ ਭਰਾਵੋ।
ਕੋਲੇ ਹੋ ਕੇ ਬਾਲਟੀ ਦੇ
ਬਾਕੀ ਗਰੀਬ ਹੈ ਮੈਸ ਜਾ, ਅੱਧਾ ਕਿਲੋ ਘੱਟ ਦੇ ਦੇ ਕੋਈ ਚੱਕਰ ਹੀ ਨਹੀਂ ਪੈਂਦਾ। ਚੰਗਾ ਬਾਈ ਸੁਰਿੰਦਰ, ਧੰਨਵਾਦ।
ਠੀਕ ਹੈ ਬਾਈ, ਠੀਕ ਹੈ।
ਹਾਂ
ਠੰਡਾ ਫੜ ਲੈ ਲੈ, ਠੰਡਾ ਪੀ ਲੈ।
ਪੀਣਾ ਬਾਈ ਇੱਕ ਮਿੰਟ। ਆਹ ਦੇਖੋ ਸੱਜਣੋ, ਹੁਣ ਧਾਰ ਕੱਢਣ ਲੱਗਦੇ ਆ ਭਰਾਵਾ। ਹਜੇ ਵੀ ਰਹਿੰਦਾ ਸੀ ਇਹਦਾ ਡੇਢ ਕੁ ਘੰਟਾ। ਮੈਂ ਵੀ ਜਾਣਾ ਸੀ, ਮੈਚ ਚੱਲੀ ਜਾਂਦੇ ਆਪਣੇ ਪਿੰਡ ਕਬੱਡੀ ਟੂਰਨਾਮੈਂਟ ਦੇ, 8 ਟੀਮਾਂ ਆਈਆਂ ਪੂਰੀਆਂ ਟੌਪ ਦੀਆਂ। ਆਹ ਲੇਵਾ ਲੂਵਾ ਦੇਖੋ ਕਿੰਨਾ ਬਾਹਰ ਆ। ਬਾਈ ਮਾਰ ਲਿਓ ਗੇੜਾ, ਉੱਚੀ ਬਹੁਤ ਆ ਮੈਸ। ਬਾਈ ਖੜਾ ਹੋਈ ਮੈਸ ਕੋਲੇ, ਇੱਧਰ ਉਹਦੇ ਪਰਲੇ ਪਾਸੇ ਕਣੀ। ਉਹਨਾਂ ਦੇ ਬਾਈ ਕੱਦ ਵੱਡੇ ਸੀਗੇ, ਉਹ ਇੱਧਰ ਕੋਲੇ ਨਾਲ ਖੜ ਜਾ ਮੈਸ ਦੇ, ਉਹ ਮਾਰੂਗੀ ਯਾਰ ਉਹਦੇ। ਆਹ ਦੇਖੋ ਮੋਢੇ ਤੇ ਜਾਂਦਾ, ਉਹ ਮਾਰੀ ਬੱਚੇ ਨੇ ਬਾਈ, ਇਹਦੇ ਬਾਈ ਦੇ ਬਰਾਬਰ ਆਉਂਦੀ ਹੈ। ਬਾਕੀ ਇੱਥੋਂ ਚੈੱਕ ਕਰ ਲਓ ਬਾਈ, ਗਾੜੀ ਇਹਦੀ ਵੀ ਚੰਗੀ ਹੈ, ਸਿੰਗ ਸੁੰਗ ਮੂੰਹ ਤਾਂ। ਬਾਕੀ ਬਾਈ ਕੋਲੇ ਭਰੇ ਹੁੰਦਾ ਯਾਰ ਇਹ, ਜਦੋਂ ਮਰਜ਼ੀ ਆਓ ਰਹੋ ਆ ਕੇ ਚੋ। ਅਸਲ ਇਹ ਬਾਈ ਕਹਿੰਦਾ ਅਸੀਂ ਦਿੰਨੇ ਚੋ ਕੇ ਆ, ਤਸੱਲੀ ਪੂਰੀ ਹੋਈ ਨੇ ਵੀ ਕੰਮ ਲੰਮਾ ਚੱਲੇ, ਇਹਨਾਂ ਨੇ ਥੋੜਾ ਕੰਮ ਨਹੀਂ ਕਰਨਾ ਇਹਨਾਂ ਨੇ
ਹੈ ਪਵੇ ਨਾ
ਚੱਲ ਤੇਰਾ ਬਾਦੀ।
ਨਹੀਂ
ਕੰਮ ਬਾਈ ਤੁਸੀਂ ਲੰਮਾ ਚਲਾਉਣਾ ਹਨਾ।
ਲੰਮਾ ਭਾਈ, ਸਾਨੂੰ 15 ਸਾਲ ਹੋ ਗਏ ਕੰਮ ਕਰਦਿਆਂ ਨੂੰ ਜੀ।
ਅੱਛਾ, ਮੱਝਾਂ ਜਾਂਦੀਆਂ ਫਿਰ
ਹਾਂਜੀ ਹਾਂਜੀ, ਵਾਧੂ ਜੀ।
ਆ ਗਈ ਬਾਕੀ, ਆ ਗਈ ਬਾਕੀ ਹੋ ਜਾਂਦੇ ਆ।
ਹਾਂ, ਲੌਂਗੋਵਾਲ ਬਥੇਰੋ ਮਾਲ ਜਾਂਦਾ ਜੀ ਸਾਡਾ, ਚੰਡੀਗੜ੍ਹ ਦੇ ਬਥੇਰੋ ਸਾਤੋਂ ਝੋਟੀਆਂ ਲੈ ਕੇ ਜਾਂਦੇ ਆ ਪਹਿਲਾਂ, ਵਾਧੂ ਮਾਲ ਜੀ।
ਠੀਕ ਹੈ ਠੀਕ ਹੈ।
ਉਹ 5 ਲੀਟਰ ਦੀ ਝੋਲੀ ਚੱਕ ਨਹੀਂ ਹੋ ਸਕਦੀ।
ਇਹ ਸਾਰੀਆਂ ਹਰਿਆਣੇ ਚ ਆਈਆਂ ਬਾਈ ਕਿ ਹੈ ਕੋਈ ਪੰਜਾਬ ਦੀ?
ਹਾਂਜੀ ਹਾਂ, ਸਾਰਾ ਹਰਿਆਣੇ ਚੋਂ ਜੀ। ਨਾ ਨਾ, ਪੰਜਾਬ ਦੀ ਕੋਈ ਮੈਸ ਨਹੀਂ ਹੈਗੀ ਜੀ ਸਾਡੇ ਕੋਲੇ।
ਆ ਯਾਰ ਮੈਨੂੰ ਤਾਂ ਨਾ ਜਿਹੜਾ ਲੈ ਗਿਆ ਕੋਈ ਕਰਮ ਵਾਲਾ ਗੁਣੀ ਗਾਊ ਭਰਾਵੋ।
ਇਹਦੀ ਚਵਾਈ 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 ਆ ਬਈ ਯਾਰ,
ਚੱਲ ਇਹਦੇ ਵਿੱਚ ਬਾਈ ਥਾਣੀ ਦੱਸਦਾ, ਕੋਈ ਨਾ ਕੋਈ ਝੁਕਾ ਦੇ, ਥਾਣੀ ਦੱਸਦਾ ਇਹਦਾ ਬਾਈ, ਊਂ ਹੀ ਪਤਾ ਲੱਗ ਗਿਆ।
ਟੌਪ ਦਾ ਚੋਣ ਲੱਗਿਆ ਪਿਛਲੀ ਫਾੜੀ ਖਾਣਾ ਬਣਾਇਆ ਸਾਰਾ ਬਣਾਇਆ।
ਆ ਦੇਖੋ, ਮੈਂ ਤਾਂ ਆਹ ਝੋਟੀ ਭੈਣ ਚ ਇੰਨੀ ਚੰਗੀ ਲੱਗੀ ਨਾ, ਛੱਡ ਦੇ ਗੱਲਾਂ। ਬਾਕੀ ਬਾਈ ਧੰਨਵਾਦ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਤੇ ਜਿਹੜਾ ਬਾਈ ਆਵੇ ਮੁੜਨ ਨਾ ਦਿਓ ਭਰਾਵੋ, ਕਿਸੇ ਨੂੰ ਗੁੱਸੇ ਨਾ ਕਰਿਓ।
ਹਾਂ ਹਾਂ, ਨਹੀਂ ਮੁੜਨ ਦਿੰਦੇ ਜੀ।
ਰਹਿਣ ਸਹਿਣ ਦਾ ਸਾਰਾ ਪ੍ਰਬੰਧ ਆ ਬਾਈਆਂ ਕੋਲੇ।
ਭਲਾ ਜੀ ਦੋ ਡੰਗ ਰਹਿ ਕੇ ਫੇਰ ਲੈ ਕੇ ਜਾਵੇ ਜੀ।
ਹਾਂ, ਇਹ ਬਾਈ ਚਵਾ ਕੇ ਦੇ ਕੇ ਖੁਸ਼ ਹੈ, ਕਿਉਂਕਿ ਇਹਨਾਂ ਨੂੰ ਤਸੱਲੀ ਹੈ ਬਾਈ ਵੀ ਦੁੱਧ ਆਪਣੀਆਂ ਮੱਝਾਂ ਥੱਲੇ ਹੈਗਾ।
ਹਾਂਜੀ,
ਬਾਕੀ ਜਿਹੜੀ ਮੱਝ 15 ਕਿਲੋ ਦੁੱਧ ਦੇ ਦੇਣਾ ਬਾਈ, ਬੱਲੇ ਬੱਲੇ ਆ ਉਹ, ਇਹ ਤਾਂ 15 ਤੋਂ ਟੱਪਣੀ ਆ। ਬਾਕੀ ਧੰਨਵਾਦ ਬਾਈ ਜਗਦੇਵ, ਮਿਲਾਂਗੇ।
ਸਤਿ ਸ੍ਰੀ ਅਕਾਲ ਜੀ।
ਓਕੇ ਬਾਈ।
ਠੀਕ ਹੈ ਜੀ, ਠੀਕ।